ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਸੁੱਖਾਂ ਦੀ ਪ੍ਰਾਪਤੀ ਦੀ, ਕਿਉਂਕਿ ਸਾਧ ਸੰਗਤ ਜੀ, ਹਰੇਕ ਮਨੁੱਖ ਸੁਖੀ ਰਹਿਣਾ ਚਾਹੁੰਦਾ ਹੈ। ਸੁੱਖ ਪ੍ਰਾਪਤ ਕਰਨ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਆਪਾਂ ਸਾਰੇ ਹੀ ardas ਬੇਨਤੀ ਕਰਦੇ ਹਾਂ ਕਿ ਅਸੀਂ ਸਦਾ ਹੀ ਖੁਸ਼ ਰਹੀਏ, ਤੰਦਰੁਸਤ ਰਹੀਏ। ਤੇ ਜੇ ਕਿਸੇ ਕਾਰਨ ਕਰਕੇ ਕਿਸੇ ਘਰ ਵਿੱਚ ਬਰਕਤ ਨਾ ਰਹਿੰਦੀ ਹੋਵੇ, ਬਿਮਾਰੀ ਜ਼ਿਆਦਾ ਹੋਵੇ ਤੇ ਬਿਮਾਰੀ ਜ਼ਿਆਦਾ ਹੋਣ ਦੇ ਕਰਕੇ ਖਰਚ ਵੀ ਜ਼ਿਆਦਾ ਹੁੰਦੇ ਨੇ ਤੇ ਕਾਰੋਬਾਰ ਵਿੱਚ ਵੀ ਘਾਟਾ ਪੈਂਦਾ ਹੋਵੇ, ਤਾਂ ਅਜਿਹਾ ਉਸ ਪਰਿਵਾਰ ਨੂੰ, ਉਸ ਮਨੁੱਖ ਨੂੰ ਕੀ ਕਰਨਾ ਚਾਹੀਦਾ ਹੈ ਜਿਸ ਦੇ ਨਾਲ ਉਹਦੀਆਂ ਇਹ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣ? ਤਾਂ ਆਪਾਂ ਇਹੀ ਗੱਲ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਨੀ ਹੈ। ਤਾਂ ਸਾਧ ਸੰਗਤ ਜੀ, ਇੱਥੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਕਿ ਇੱਕ ਤਾਂ ਇਹ ਘਾਟੇ ਵਾਧੇ, ਇਹ ਜੰਮਣਾ ਮਰਨਾ ਸਭ ਉਸ ਪਰਮਾਤਮਾ ਦੀ ਰਜ਼ਾ ਹੈ ਤੇ ਜੋ ਵੀ ਉਸ ਦੀ ਰਜ਼ਾ ਵਿੱਚ ਖੁਸ਼ ਰਹਿੰਦਾ ਹੈ ਉਹ ਹੀ ਸਭ ਕੁਝ ਪਾ ਲੈਂਦਾ ਹੈ। ਇੱਥੇ ਇੱਕ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਹੁਤ ਹੀ ਪਿਆਰੀ ਸਾਖੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜੋ ਕਿ ਸਾਨੂੰ ਬਹੁਤ ਹੀ ਵਧੀਆ ਸਿੱਖਿਆ ਦੇ ਕੇ ਜਾਂਦੀ ਹੈ। ਇੱਕ ਵਾਰ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਤੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਕੀਰਤਨ ਕਰਦੇ ਹੋਏ ਇੱਕ ਸਮੁੰਦਰ ਦੇ ਕਿਨਾਰੇ ਪਹੁੰਚ ਜਾਂਦੇ ਆ, ਜਿੱਥੇ ਕਿ ਪਹਿਲਾਂ ਹੀ ਇੱਕ ਰਿਸ਼ੀ ਬੈਠਾ ਹੁੰਦਾ ਹੈ ਜੋ ਕਿ ਬੜਾ ਤਪਸਵੀ ਸੀ। ਜਦੋਂ ਉਸ ਦੇ ਕੋਲ ਗਏ ਤਾਂ ਉਹ ਆਪਦੀ ਹੀ ਹਉਮੈ ਹੰਕਾਰ ਦੇ ਵਿੱਚ ਆਪਦੇ ਹੀ ਗੁਣ ਗਾਉਂਦਾ ਰਹਿੰਦਾ ਹੈ। ਉਹ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਮਰਦਾਨਾ ਜੀ ਦੇ ਅੱਗੇ ਵੀ ਆਪਦੇ ਹੀ ਗੁਣ ਗਾਉਣ ਲੱਗ ਪਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਸ ਨੇ ਨਾ ਪਛਾਣਿਆ, ਸਗੋਂ ਦੀ ਪੁੱਛਣ ਲੱਗ ਪਿਆ ਕਿ ਤੁਸੀਂ ਕੌਣ ਹੋ? ਪਰ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਹਮੇਸ਼ਾ ਹੀ ਨਿਮਰਤਾ ਵਿੱਚ ਰਹਿੰਦੇ ਸਨ ਤੇ ਉਹਨਾਂ ਨੇ ਬੜੇ ਹੀ ਪਿਆਰ ਦੇ ਨਾਲ ਕਿਹਾ ਕਿ ਅਸੀਂ ਤਾਂ ਗਰੀਬੜੇ ਜਿਹੇ ਸਿੱਖ ਹਾਂ ਤੇ ਅਸੀਂ ਐਵੇਂ ਹੀ ਕਦੀ ਇੱਧਰ ਤੇ ਕਦੀ ਉੱਧਰ ਤੁਰਦੇ ਫਿਰਦੇ ਰਹਿੰਦੇ ਹਾਂ, ਸਾਡਾ ਕੋਈ ਵੀ ਟਿਕਾਣਾ ਨਹੀਂ ਹੈ। ਤੇ ਇਹ ਕਹਿਣ ਤੋਂ ਬਾਅਦ ਉਹਨਾਂ ਨੇ ਜਦੋਂ ਰਿਸ਼ੀ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ ਤੇ ਇੱਥੇ ਕੀ ਕਰਦੇ ਹੋ, ਤਾਂ ਉਸ ਨੇ ਆਪਦੀਆਂ ਸ਼ਕਤੀਆਂ ਬਾਰੇ ਦੱਸਣਾ ਸ਼ੁਰੂ ਕਰ ਦਿੱਤਾ। ਉਸ ਨੇ ਆਪਦੀ ਬੜੀ ਹੀ ਪ੍ਰਸ਼ੰਸਾ ਕੀਤੀ ਕਿ ਮੈਂ ਬਹੁਤ ਵੱਡਾ ਤਪਸਵੀ ਹਾਂ, ਮੈਂ ਬਹੁਤ ਸਾਲ ਜੰਗਲਾਂ ਵਿੱਚ ਰਹਿ ਕੇ ਤਪੱਸਿਆ ਕੀਤੀ ਹੈ ਤੇ ਹੁਣ ਮੇਰੇ ਕੋਲ ਬਹੁਤ ਹੀ ਰਿੱਧੀਆਂ ਸਿੱਧੀਆਂ ਹਨ, ਮੇਰੇ ਕੋਲ ਸ਼ਕਤੀ ਹੈ ਤੇ ਆਹ ਪੱਥਰ ਤੇ ਆਹ ਸ਼ਿਲਾ ਜਿਸ ਤੇ ਬੈਠ ਕੇ ਮੈਂ ਇਸ ਸਮੁੰਦਰ ਵਿੱਚ ਵੀ ਜਾ ਸਕਦਾ ਹਾਂ, ਇਸ ਪੱਥਰ ਨੂੰ ਜਦੋਂ ਮੈਂ ਇਸ਼ਾਰਾ ਕਰਦਾ ਹਾਂ ਤਾਂ ਇਹ ਪੱਥਰ ਉਦੋਂ ਹੀ ਚੱਲ ਪੈਂਦਾ ਹੈ ਤੇ ਮੈਨੂੰ ਜਿੱਥੇ ਮੈਂ ਚਾਹਾਂ ਲੈ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਨੂੰ ਕਹਿੰਦਾ ਕਿ ਤੁਸੀਂ ਇਸ ਪੱਥਰ ਤੇ ਬੈਠ ਕੇ ਦੇਖੋ, ਮੈਂ ਤੁਹਾਨੂੰ ਹੁਣੇ ਹੀ ਇਸ ਤੇ ਬਿਠਾ ਕੇ ਇਸ ਸਮੁੰਦਰ ਦੀ ਸੈਰ ਕਰਾ ਦਿੰਦਾ ਹਾਂ।
ਗੁਰੂ ਨਾਨਕ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਚੁੱਪ ਰਹੇ, ਉਹਨਾਂ ਨੇ ਆਪਦੇ ਬਾਰੇ ਕੁਝ ਨਾ ਦੱਸਿਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਇਸ਼ਾਰਾ ਕੀਤਾ ਕਿ ਤੁਸੀਂ ਕੁਝ ਵੀ ਨਹੀਂ ਦੱਸਣਾ। ਉਹ ਰਿਸ਼ੀ ਦੀਆਂ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਉਸ ਨੂੰ ਕਹਿੰਦੇ ਕਿ ਤੁਸੀਂ ਤਾਂ ਸੱਚੀ ਹੀ ਬੜੇ ਤਪਸਵੀ ਹੋ ਜਿਹੜੇ ਇਸ ਪੱਥਰ ਤੇ ਤੈਰ ਲੈਂਦੇ ਆ, ਨਹੀਂ ਤਾਂ ਪੱਥਰ ਤਾਂ ਭਾਰਾ ਹੋਣ ਕਰਕੇ ਪਾਣੀ ਵਿੱਚ ਡੁੱਬ ਜਾਂਦਾ ਏ। ਇਹ ਤਾਂ ਕੋਈ ਤਪਸਵੀ ਹੀ ਕਰ ਸਕਦਾ ਹੈ, ਨਹੀਂ ਤਾਂ ਆਮ ਬੰਦੇ ਦੀ ਤਾਂ ਇਹ ਸੋਚ ਤੋਂ ਵੀ ਪਰੇ ਹੈ। ਗੁਰੂ ਨਾਨਕ ਪਾਤਸ਼ਾਹ ਜੀ ਉਹਦਾ ਭਲਾ ਕਰਨਾ ਚਾਹੁੰਦੇ ਸਨ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੜੇ ਹੀ ਹੰਕਾਰੀਆਂ ਦਾ ਹੰਕਾਰ ਤੋੜਿਆ ਸੀ ਤੇ ਇਸ ਨੂੰ ਵੀ ਬਹੁਤ ਜ਼ਿਆਦਾ ਹਉਮੈ ਹੰਕਾਰ ਸੀ। ਇਸ ਲਈ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਵੀ ਕਿਤੇ ਯਾਤਰਾ ਲਈ ਜਾਂਦੇ ਸਨ ਜਾਂ ਕਿਸੇ ਨੂੰ ਮਿਲਦੇ ਸਨ ਤਾਂ ਉਹ ਹਮੇਸ਼ਾ ਹੀ ਭਲਾ ਕਰਿਆ ਕਰਦੇ ਸਨ ਤੇ ਇਸ ਵਾਰ ਵਾਰੀ ਇਸ ਰਿਸ਼ੀ ਦੀ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਰਿਸ਼ੀ ਨੂੰ ਕਿਹਾ ਕਿ ਫਿਰ ਤੁਸੀਂ ਸਾਨੂੰ ਇਸ ਸਮੁੰਦਰ ਦੇ ਵਿਚਾਲੇ ਇੱਕ ਮੀਨਾਰ ਆ, ਉੱਥੇ ਜਾ ਕੇ ਦਿਖਾਓ। ਰਿਸ਼ੀ ਨੇ ਦਵਾ ਦਵ ਆਪਦੀ ਉਸ ਸ਼ਿਲਾ ਨੂੰ, ਆਪਦੇ ਪੱਥਰ ਨੂੰ ਇਸ਼ਾਰਾ ਕੀਤਾ ਤੇ ਸਮੁੰਦਰ ਦੇ ਵਿਚਾਲੇ ਮੀਨਾਰ ਵੱਲ ਭੱਜ ਗਿਆ। ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿੰਦੇ ਕਿ ਪਾਤਸ਼ਾਹ, ਆਪਾਂ ਇੱਥੇ ਕੀ ਲੈਣ ਆਏ ਹਾਂ? ਤਾਂ ਪਾਤਸ਼ਾਹ ਕਹਿੰਦੇ ਕਿ ਇਸ ਤਰਦੇ ਨੂੰ ਤਾਰਨ ਆਏ ਹਾਂ। ਤਾਂ ਸਾਧ ਸੰਗਤ ਜੀ, ਇਸੇ ਕਰਕੇ ਹੀ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਤਾਰਨਹਾਰ ਕਿਹਾ ਜਾਂਦਾ ਸੀ। ਉਹ ਡੁੱਬਦਿਆਂ ਨੂੰ ਤਾਰਨ ਵਾਲੇ ਸਨ। ਜਦੋਂ ਉਹ ਰਿਸ਼ੀ ਮੀਨਾਰ ਤੇ ਪਹੁੰਚਿਆ ਤਾਂ ਉਹ ਉੱਥੇ ਦੇਖਦਾ ਹੈ ਕਿ ਬਾਈ ਸਿੰਘਾਸਨ ਲੱਗੇ ਹੋਏ ਹਨ ਤੇ ਬਾਈ ਥਾਲ ਭੋਜਨ ਵਾਲੇ ਉਸ ਸਥਾਨ ਤੇ ਪਏ ਹਨ, ਪਰ ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਭੋਜਨ ਨਹੀਂ ਸੀ ਤੇ ਨਾ ਹੀ ਉੱਥੇ ਕੋਈ ਇਨਸਾਨ ਸੀ। ਰਿਸ਼ੀ ਦੇਖਦਾ ਰਿਹਾ। ਹਜੇ ਰਿਸ਼ੀ ਉੱਥੇ ਹੀ ਖਲੋਤਾ ਸੀ, ਓਨੇ ਨੂੰ ਇੱਕ ਲਾਗੇ ਜਹਾਜ਼ ਡੁੱਬਣ ਲੱਗਾ ਤਾਂ ਰਿਸ਼ੀ ਨੇ ਉਸ ਜਹਾਜ਼ ਨੂੰ ਡੁੱਬਣ ਤੋਂ ਬਚਾਇਆ। ਉਸ ਨੇ ਈਸ਼ਵਰ ਦੇ ਅੱਗੇ ਬੇਨਤੀ ਕੀਤੀ ਕਿ ਇਹ ਜਹਾਜ਼ ਡੁੱਬਣ ਤੋਂ ਬਚ ਜਾਵੇ। ਹੁਣ ਤੱਕ ਮੈਂ ਜਿੰਨੀਆਂ ਵੀ ਰਿੱਧੀਆਂ ਸਿੱਧੀਆਂ ਹਾਸਲ ਕੀਤੀਆਂ, ਜਿੰਨੀ ਵੀ ਤਪੱਸਿਆ ਕੀਤੀ, ਉਸ ਦੇ ਬਦਲੇ ਇਹ ਜਹਾਜ਼ ਨਾ ਡੁੱਬੇ। ਤਾਂ ਜਹਾਜ਼ ਡੁੱਬਣੋਂ ਰੁਕ ਗਿਆ। ਉਸ ਤੋਂ ਬਾਅਦ ਜਦੋਂ ਬਰਸਾਤ ਹੋਣ ਲੱਗੀ ਤਾਂ ਉਹ ਕਹਿੰਦਾ ਕਿ ਹੇ ਪਰਮਾਤਮਾ, ਤੇਰਾ ਵੀ ਕੁਝ ਨਹੀਂ ਪਤਾ, ਇੱਥੇ ਤਾਂ ਅੱਗੇ ਪਾਣੀ ਬਹੁਤ ਹੈ, ਇੱਥੇ ਬਰਸਾਤ ਦੀ ਕੋਈ ਲੋੜ ਨਹੀਂ। ਉਸ ਦੇ ਕਹਿਣ ਤੇ ਬਰਸਾਤ ਵੀ ਰੁਕ ਜਾਂਦੀ ਹੈ। ਉਹ ਹਜੇ ਉੱਥੇ ਹੀ ਖੜਾ ਹੁੰਦਾ ਹੈ ਕਿ ਬਾਈ ਗੁਰਮੁਖ ਪਿਆਰੇ ਆਉਂਦੇ ਨੇ ਤੇ ਆਪਦੇ ਆਪਦੇ ਸਥਾਨ ਤੇ ਬੈਠ ਜਾਂਦੇ ਨੇ। ਜਦੋਂ ਉਹ ਆਪਦੇ ਥਾਲ ਵੇਖਦੇ ਨੇ ਤਾਂ ਉਹ ਸੋਚਣ ਲੱਗਦੇ ਨੇ ਕਿ ਅੱਜ ਭੋਜਨ ਵਾਲੇ ਥਾਲ ਖਾਲੀ ਕਿਉਂ ਨੇ? ਅੱਗੇ ਤਾਂ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਭੋਜਨ ਸਾਡੇ ਲਈ ਪਰਮਾਤਮਾ ਨੇ ਤਿਆਰ ਰੱਖਿਆ ਹੁੰਦਾ ਹੈ। ਉਹ ਸੋਚਣ ਲੱਗਦੇ ਨੇ ਕਿ ਅੱਜ ਜ਼ਰੂਰ ਸਾਡੇ ਤੋਂ ਕੋਈ ਮਾੜਾ ਕੰਮ ਹੋ ਗਿਆ ਏ, ਕੋਈ ਭੁੱਲ ਹੋ ਗਈ ਆ, ਜਿਹਦੇ ਕਰਕੇ ਸਾਡਾ ਭੋਜਨ ਅੱਜ ਸਾਡੇ ਤਾਈਂ ਨਹੀਂ ਪਹੁੰਚਿਆ। ਤਾਂ ਉਹ ਇੱਕ ਦੂਜੇ ਨੂੰ ਪੁੱਛਣ ਲੱਗਦੇ ਨੇ ਦੂਜਾ ਤੀਜੇ ਨੂੰ ਪੁੱਛਦਾ ਹੈ, ਤੀਜਾ ਚੌਥੇ ਨੂੰ ਤੇ ਚੌਥਾ ਪੰਜਵੇਂ ਨੂੰ। ਇਸੇ ਤਰ੍ਹਾਂ ਸਾਰੇ ਜਾਣਿਆਂ ਤੋਂ ਪੁੱਛਣ ਤੋਂ ਬਾਅਦ ਉਹਨਾਂ ਦੀ ਨਿਗਾਹ ਲਾਗੇ ਖੜੇ ਇਸੇ ਰਿਸ਼ੀ ਤੇ ਪੈਂਦੀ ਹੈ। ਉਹ ਇਸ ਨੂੰ ਪੁੱਛਦੇ ਨੇ ਕਿ ਭਾਈ ਤੂੰ ਕੌਣ ਹੈ ਤੇ ਇੱਥੇ ਕੀ ਕਰ ਰਿਹਾ ਹੈ? ਕਿਤੇ ਤੇਰੇ ਤੋਂ ਤਾਂ ਕੋਈ ਭੁੱਲ ਨਹੀਂ ਹੋ ਗਈ ਜਿਹਦੇ ਕਰਕੇ ਸਾਨੂੰ ਅੱਜ ਭੋਜਨ ਨਹੀਂ ਮਿਲਿਆ? ਤਾਂ ਉਹ ਰਿਸ਼ੀ ਕਹਿੰਦਾ ਹੈ, ਮੈਂ ਤਾਂ ਕੋਈ ਮਾੜਾ ਕੰਮ ਨਹੀਂ ਕੀਤਾ, ਮੈਂ ਤਾਂ ਸਗੋਂ ਦੋ ਕੰਮ ਚੰਗੇ ਕੀਤੇ ਨੇ। ਤਾਂ ਉਹ ਕਹਿੰਦੇ ਨੇ ਕਿ ਉਹ ਕੀ? ਰਿਸ਼ੀ ਕਹਿੰਦਾ ਹੈ, ਪਹਿਲਾਂ ਤਾਂ ਜਹਾਜ਼ ਸਮੁੰਦਰ ਵਿੱਚ ਡੁੱਬਣ ਲੱਗਾ ਸੀ ਤੇ ਮੈਂ ਆਪਦੀ ਤਪੱਸਿਆ ਦੇ ਬਦਲੇ, ਰਿੱਧੀਆਂ ਸਿੱਧੀਆਂ ਦੇ ਬਦਲੇ ਜਹਾਜ਼ ਨੂੰ ਡੁੱਬਣ ਤੋਂ ਬਚਾਇਆ। ਪਰਮਾਤਮਾ ਅੱਗੇ ਬੇਨਤੀ ਕੀਤੀ ਕਿ ਮੇਰੀ ਤਪੱਸਿਆ ਦੇ ਬਦਲੇ ਹੁਣ ਤੱਕ ਜੋ ਵੀ ਮੈਂ ਚੰਗਾ ਕੀਤਾ ਉਸ ਦੇ ਬਦਲੇ ਜਹਾਜ਼ ਨਾ ਡੁੱਬੇ, ਤਾਂ ਜਹਾਜ਼ ਡੁੱਬਣੋਂ ਬਚ ਗਿਆ। ਤੇ ਦੂਜਾ ਮੈਂ ਕਿਹਾ ਕਿ ਇੱਥੇ ਤਾਂ ਪਾਣੀ ਬਹੁਤ ਹੈ ਤੇ ਜਿੱਥੇ ਪਾਣੀ ਦੀ ਲੋੜ ਆ ਉੱਥੇ ਬਰਸਾਤ ਹੋਵੇ, ਤਾਂ ਫਿਰ ਬਰਸਾਤ ਵੀ ਰੁਕ ਗਈ। ਤਾਂ ਉਹ ਬਾਈ ਗੁਰਮੁਖ ਪਿਆਰੇ ਕਹਿੰਦੇ ਕਿ ਤੇਰਾ ਭਲਾ ਹੋਵੇ, ਤੂੰ ਇਹ ਕੀ ਕੀਤਾ, ਰੱਬ ਦੀ ਮਰਜ਼ੀ ਦੇ ਖਿਲਾਫ ਗਿਆ। ਤੈਨੂੰ ਪਤਾ ਨਹੀਂ ਇਹ ਜਹਾਜ਼ ਡੁੱਬਣਾ ਸੀ ਤੇ ਲੋਕਾਂ ਨੇ ਮਰਨਾ ਸੀ ਤੇ ਕਿੰਨੇ ਜਾਨਵਰਾਂ ਨੇ, ਮੱਛੀਆਂ ਡੱਡੂਆਂ ਨੇ ਉਹਨਾਂ ਨੂੰ ਖਾਣਾ ਸੀ, ਤੇ ਉਸ ਤੋਂ ਬਾਅਦ ਜਿਹੜੀ ਬਰਸਾਤ ਨੂੰ ਤੂੰ ਰੋਕ ਦਿੱਤਾ, ਤੈਨੂੰ ਇਹ ਨਹੀਂ ਪਤਾ ਕਿ ਸਮੁੰਦਰ ਵਿੱਚ ਰਹਿੰਦਿਆਂ ਵੀ ਕਈ ਜੀਵ ਅਜਿਹੇ ਨੇ ਜੋ ਪਾਣੀ ਤੋਂ ਪਿਆਸੇ ਰਹਿੰਦੇ ਨੇ, ਉਹ ਮੀਂਹ ਨੂੰ ਹੀ ਉਡੀਕਦੇ ਨੇ ਕਿ ਕਦੋਂ ਪਰਮਾਤਮਾ ਬਰਸਾਤ ਕਰੇਗਾ ਤੇ ਅਸੀਂ ਉਹ ਪਾਣੀ ਪੀਵਾਂਗੇ। ਤੂੰ ਉਹਦੀ ਰਜ਼ਾ ਦੇ ਉਲਟ ਗਿਆ ਹੈ। ਇਹ ਕੰਮ ਕਰਕੇ ਤੂੰ ਆਪਦੇ ਪੁੰਨ ਵੀ ਗਵਾ ਲਏ, ਜਿਹੜੀ ਤੂੰ ਤਪੱਸਿਆ ਕੀਤੀ ਸੀ ਉਹ ਵੀ ਤੇਰੀ ਜਾਇਆ ਗਈ। ਉਹਨਾਂ ਬਾਈ ਗੁਰਮੁਖ ਪਿਆਰਿਆਂ ਨੇ ਬੈਠ ਕੇ ਰੱਬ ਰੱਬ ਕੀਤਾ, ਭੁੱਲ ਬਖਸ਼ਾਈ ਤੇ ਉਹਨਾਂ ਦੇ ਥਾਲਾਂ ਵਿੱਚ ਭੋਜਨ ਆ ਗਿਆ। ਉਹਨਾਂ ਨੇ ਇਸ ਰਿਸ਼ੀ ਨੂੰ ਉੱਥੋਂ ਭੱਜਣ ਲਈ ਕਿਹਾ ਕਿ ਇੱਥੋਂ ਵਾਪਸ ਮੁੜ ਜਾ, ਫੇਰ ਕੋਈ ਗਲਤੀ ਕਰੇਗਾ ਤੇ ਜਿਸ ਦੇ ਕਰਕੇ ਸਾਡੀ ਭਗਤੀ ਦੇ ਵਿੱਚ, ਸਾਡੇ ਨਾਮ ਸਿਮਰਨ ਦੇ ਵਿੱਚ ਤੂੰ ਵਿਘਨ ਪਾਵੇਂਗਾ। ਉਹਨਾਂ ਨੇ ਇਸ ਨੂੰ ਭੱਜ ਜਾਣ ਵਾਸਤੇ ਕਹਿ ਦਿੱਤਾ। ਇਹ ਰਿਸ਼ੀ ਜਦੋਂ ਵਾਪਸ ਆਉਣ ਲੱਗਿਆ ਤਾਂ ਜਿਸ ਪੱਥਰ ਤੇ ਇਹ ਗਿਆ ਸੀ ਉਹ ਨਾ ਚੱਲਿਆ। ਜਦੋਂ ਇਹ ਉਹਦਾ ਪੱਥਰ ਅੱਗੇ ਨਾ ਤੁਰਿਆ ਤਾਂ ਇਹ ਬੜਾ ਹੈਰਾਨ ਹੋਇਆ ਕਿ ਮੈਂ ਤਾਂ ਸਮੁੰਦਰ ਦੇ ਵਿਚਾਲੇ ਹੀ ਫਸ ਗਿਆ। ਇਹ ਹੈਰਾਨ ਹੋ ਕੇ ਉੱਥੇ ਹੀ ਬੈਠ ਗਿਆ। ਤਾਂ ਉਹ ਗੁਰਮੁਖ ਪਿਆਰੇ ਹੱਸ ਪਏ, ਕਹਿੰਦੇ ਕਿ ਇਹਦਾ ਤੇਲ ਮੁੱਕ ਗਿਆ ਹੈ, ਹੁਣ ਨਹੀਂ ਇਹ ਚੱਲਣਾ। ਤਾਂ ਇਹ ਰਿਸ਼ੀ ਹੈਰਾਨ ਹੋ ਕੇ ਕਹਿੰਦਾ ਹੈ ਕਿ ਉਹ ਕਿਵੇਂ? ਗੁਰਮੁਖ ਪਿਆਰੇ ਕਹਿੰਦੇ ਕਿ ਹਾਲੇ ਵੀ ਨਹੀਂ ਤੂੰ ਸਮਝਿਆ ਕਿ ਜਿਹੜੀ ਤਪੱਸਿਆ ਤੂੰ ਕੀਤੀ ਸੀ, ਨਾਮ ਸਿਮਰਨ ਕੀਤਾ ਸੀ, ਤੈਨੂੰ ਉਸੇ ਨਾਮ ਦੇ ਸਿਰ ਤੇ ਇਹ ਸ਼ਕਤੀਆਂ ਮਿਲੀਆਂ ਸੀ, ਪਰ ਤੂੰ ਪਰਮਾਤਮਾ ਦੀ ਰਜ਼ਾ ਦੇ ਵਿਰੁੱਧ ਜਾ ਕੇ ਆਪਦੀਆਂ ਸ਼ਕਤੀਆਂ ਫਾਲਤੂ ਹੀ ਗਵਾ ਲਈਆਂ। ਇਸ ਲਈ ਹੁਣ ਤੇਰੇ ਕੋਲ ਕੋਈ ਸ਼ਕਤੀ ਨਹੀਂ ਰਹੀ, ਤਾਂ ਹੀ ਤਾਂ ਇਹ ਪੱਥਰ ਅੱਗੇ ਨਹੀਂ ਤੁਰ ਰਿਹਾ। ਤਾਂ ਫਿਰ ਉਹ ਰਿਸ਼ੀ ਉਹਨਾਂ ਗੁਰਮੁਖਾਂ ਨੂੰ ਪੁੱਛਣ ਲੱਗਾ ਕਿ ਫਿਰ ਮੈਂ ਅਜਿਹਾ ਕੀ ਕਰਾਂ ਜਿਸ ਦੇ ਨਾਲ ਇਹ ਪੱਥਰ ਚੱਲ ਪਵੇ ਤੇ ਮੈਂ ਸਮੁੰਦਰ ਤੋਂ ਬਾਹਰ ਚਲਾ ਜਾਵਾਂ। ਉਸ ਨੂੰ ਯਾਦ ਆਇਆ ਕਿ ਜਦੋਂ ਇਹਨਾਂ ਦੇ ਕੋਲ ਭੋਜਨ ਨਹੀਂ ਸੀ ਤਾਂ ਇਹਨਾਂ ਨੇ ਕੁਝ ਬੈਠ ਕੇ ਜਪ ਕੀਤਾ ਸੀ, ਜਿਸ ਦੇ ਕਰਕੇ ਇਹਨਾਂ ਦੇ ਕੋਲ ਭੋਜਨ ਆ ਗਿਆ ਸੀ। ਤਾਂ ਉਹ ਪੁੱਛਣ ਲੱਗਾ ਕਿ ਤੁਸੀਂ ਅਜਿਹਾ ਕੀ ਕੀਤਾ ਸੀ ਜਿਸ ਦੇ ਨਾਲ ਤੁਹਾਡਾ ਭੋਜਨ ਪਰਮਾਤਮਾ ਨੇ ਤੁਹਾਡੇ ਲਈ ਭੇਜ ਦਿੱਤਾ ਸੀ? ਤਾਂ ਉਹ ਕਹਿੰਦੇ ਕਿ ਅਸੀਂ ਆਪਦੇ ਪਰਮਾਤਮਾ ਨੂੰ ਚੇਤੇ ਕੀਤਾ ਸੀ, ਤੇ ਜੇਕਰ ਤੂੰ ਵੀ ਸਾਡੇ ਪਰਮਾਤਮਾ ਨੂੰ ਚੇਤੇ ਕਰੇਂਗਾ, ਉਸ ਦਾ ਨਾਮ ਸਿਮਰੇਂਗਾ, ਤਾਂ ਤੂੰ ਵੀ ਪਾਰ ਲੱਗ ਸਕਦਾ ਹੈ। ਤਾਂ ਉਹ ਕਹਿੰਦਾ ਕਿ ਫਿਰ ਮੈਂ ਮੈਨੂੰ ਦੱਸੋ, ਉਹ ਮੰਤਰ ਦਿਓ ਜਿਹਦੇ ਨਾਲ ਮੈਂ ਵੀ ਪਾਰ ਲੱਗ ਸਕਾਂ। ਤਾਂ ਉਹ ਕਹਿਣ ਲੱਗੇ ਕਿ ਸੱਚੇ ਮਨੋਂ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਨਾਮ ਦਾ ਜਾਪ ਕਰ। ਤਾਂ ਉਹ ਇਸੇ ਤਰ੍ਹਾਂ ਹੀ ਕਰਨ ਲੱਗਾ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਤੇ ਉਸ ਦਾ ਵਾਹਨ ਰੂਪੀ ਪੱਥਰ ਉਸੇ ਹੀ ਸਮੇਂ ਚੱਲ ਪਿਆ। ਉਹ ਬੜਾ ਸੋਚੀ ਪੈ ਗਿਆ, ਹੈਰਾਨ ਸੀ ਕਿ ਇਹ ਧੰਨ ਗੁਰੂ ਨਾਨਕ ਸ਼ਬਦ ਕਹਿਣ ਦੇ ਨਾਲ ਹੀ ਮੇਰਾ ਪੱਥਰ ਜਿਹੜਾ ਹੈ ਚੱਲ ਪਿਆ ਤੇ ਇਹਨਾਂ ਗੁਰਮੁਖਾਂ ਨੂੰ ਵੀ ਭੋਜਨ ਮਿਲ ਗਿਆ। ਇਹ ਕੌਣ ਹੈ ਗੁਰੂ ਨਾਨਕ? ਉਹ ਵਾਪਸ ਆਇਆ ਤੇ ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਹੀ ਬੈਠੇ ਹੋਏ ਸਨ। ਆਣ ਕੇ ਸਾਰੀ ਗੱਲ ਦੱਸੀ ਤੇ ਕਹਿਣ ਲੱਗਾ ਕਿ ਤੁਸੀਂ ਕਦੇ ਗੁਰੂ ਨਾਨਕ ਨੂੰ ਵੇਖਿਆ ਹੈ? ਉਹ ਕਿੱਡੀ ਕੁ ਸ਼ਕਤੀ ਵਾਲਾ ਹੋਵੇਗਾ ਜਿਹਦਾ ਨਾਮ ਲੈਣ ਨਾਲ ਹੀ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਤਾਂ ਬਾਬਾ ਨਾਨਕ ਜੀ ਅੱਗੋਂ ਕਹਿੰਦੇ ਕਿ ਅਸੀਂ ਤਾਂ ਗਰੀਬ ਬੰਦੇ ਹਾਂ, ਸਾਨੂੰ ਤਾਂ ਨਾਨਕ ਦਾ ਪਤਾ ਨਹੀਂ, ਅਸੀਂ ਤਾਂ ਕਦੀ ਇੱਥੇ ਤੇ ਕਦੀ ਉੱਥੇ ਆਪਦਾ ਕੀਰਤਨ ਹੀ ਕਰਦੇ ਰਹਿੰਦੇ ਹਾਂ। ਤੂੰ ਜੇ ਨਾਨਕ ਦਾ ਪਤਾ ਕਰਨਾ ਹੈ ਤਾਂ ਸ਼ੇਖ ਬ੍ਰਹਮ ਦੇ ਕੋਲ ਜਾ, ਉਹਨੂੰ ਤੂੰ ਜਾਣਦਾ ਹੈ? ਕਿਉਂਕਿ ਪਾਤਸ਼ਾਹ ਜੀ ਜਾਣੀ ਜਾਣ ਸਨ, ਉਹ ਜਾਣਦੇ ਸਨ ਕਿ ਇਹ ਸ਼ੇਖ ਬ੍ਰਹਮ ਨੂੰ ਜਾਣਦਾ ਹੈ। ਤਾਂ ਉਹ ਕਹਿੰਦਾ ਹੈ ਕਿ ਉਹ ਤਾਂ ਮੇਰਾ ਮਿੱਤਰ ਆ, ਮੈਂ ਹੁਣੇ ਉਸ ਦੇ ਕੋਲ ਜਾਣਾ ਏ ਤੇ ਉਸ ਨੂੰ ਪੁੱਛ ਕੇ ਆਉਣਾ ਹੈ। ਉਹ ਉਸੇ ਟਾਈਮ ਸ਼ੇਖ ਬ੍ਰਹਮ ਜੀ ਦੇ ਕੋਲ ਗਿਆ ਤੇ ਜਾ ਕੇ ਸਾਰੀ ਗੱਲ ਦੱਸੀ ਕਿ ਇਵੇਂ ਇੱਕ ਵਜਾਉਂਦਾ ਹੈ ਤੇ ਦੂਸਰਾ ਗਾਉਂਦਾ ਹੈ, ਉਹਨਾਂ ਨੇ ਮੈਨੂੰ ਤੇਰੇ ਕੋਲ ਨਾਨਕ ਬਾਰੇ ਪੁੱਛਣ ਲਈ ਭੇਜਿਆ ਹੈ। ਜੋ ਗਾਉਂਦਾ ਹੈ ਉਸ ਦੇ ਚਿਹਰੇ ਤੇ ਅਲੱਗ ਹੀ ਨੂਰ ਹੈ। ਜਦੋਂ ਇਹ ਸਾਰੀਆਂ ਗੱਲਾਂ ਸ਼ੇਖ ਬ੍ਰਹਮ ਨੇ ਸੁਣੀਆਂ ਤਾਂ ਉਸ ਉਹ ਸਾਰੀ ਖੇਡ ਸਮਝ ਗਿਆ। ਉਸ ਨੇ ਕਿਹਾ, ਤੂੰ ਖੁਦ ਨਿਰੰਕਾਰ ਨੂੰ ਨਹੀਂ ਪਛਾਣਿਆ, ਉਹ ਨਾਨਕ ਹੈ ਜਿਹਨੇ ਤੈਨੂੰ ਦਰਸ਼ਨ ਦਿੱਤੇ, ਜਿਹਦੇ ਤੈਨੂੰ ਦਰਸ਼ਨ ਹੋ ਗਏ। ਮੈਨੂੰ ਛੇਤੀ ਉਸ ਜਗ੍ਹਾ ਤੇ ਲੈ ਚੱਲ। ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਹੀ ਬੈਠੇ ਸਨ। ਦੋਵੇਂ ਜਾਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੈਰੀਂ ਪੈ ਗਏ ਭੁੱਲਾਂ ਬਖਸ਼ਾਈਆਂ, ਓਟ ਆਸਰਾ ਮੰਗਿਆ। ਤਾਂ ਨਾਨਕ ਪਾਤਸ਼ਾਹ ਜੀ ਕਹਿੰਦੇ ਕਿ ਇਸ ਹਉਮੈ, ਹੰਕਾਰ ਤੇ ਮੈਂ ਨੂੰ ਛੱਡੋ ਤੇ ਸੰਸਾਰ ਦਾ ਭਲਾ ਮੰਗੋ, ਉਸ ਦੀ ਰਜ਼ਾ ਵਿੱਚ ਰਹੋ। ਜੋ ਮਨੁੱਖ ਨਿਮਰਤਾ ਵਿੱਚ ਰਹਿੰਦਾ ਹੈ, ਉਹਦੇ ਹੁਕਮ ਨੂੰ ਮੰਨਦਾ ਹੈ, ਉਹੀ ਉਸ ਨਿਰੰਕਾਰ ਦਾ ਪਿਆਰਾ ਬਣ ਜਾਂਦਾ ਹੈ। ਫਿਰ ਉਸ ਦੀ ਰੱਖਿਆ ਉਹ ਨਿਰੰਕਾਰ ਆਪ ਕਰਦਾ ਹੈ, ਉਹਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿਣ ਦਿੰਦਾ। ਉਸ ਦੀ ਰੋਟੀ ਦਾ ਇੰਤਜ਼ਾਮ ਉਹ ਆਪ ਕਰਦਾ ਹੈ, ਉਸ ਦੀ ਰੋਟੀ ਦਾ ਇੰਤਜ਼ਾਮ ਉਹ ਵਗਦੇ ਪਾਣੀਆਂ ਦੇ ਵਿੱਚ ਵੀ ਕਰ ਦਿੰਦਾ ਹੈ। ਬਹੁਤ ਜੀਵ ਜੋ ਸਮੁੰਦਰ ਦੇ ਵਿੱਚ ਰਹਿੰਦੇ ਨੇ, ਪਰ ਫਿਰ ਵੀ ਉਹਨਾਂ ਦਾ ਭੋਜਨ ਉਹਨਾਂ ਤੱਕ ਕਿਸੇ ਨਾ ਕਿਸੇ ਤਰੀਕੇ ਪਹੁੰਚ ਹੀ ਜਾਂਦਾ ਹੈ। ਪਰਮਾਤਮਾ ਨੇ ਇਸ ਸੰਸਾਰ ਤੇ ਅਨੇਕਾਂ ਜੀਵ ਪੈਦਾ ਕੀਤੇ ਤੇ ਉਹਨਾਂ ਜੀਵਾਂ ਦੇ ਭੋਜਨ ਦਾ ਇੰਤਜ਼ਾਮ ਕੀਤਾ। ਹਰੇਕ ਹੀ ਆਪਦਾ ਭੋਜਨ ਖਾ ਕੇ ਸੌਂਦਾ ਹੈ। ਇਸ ਲਈ ਹਮੇਸ਼ਾ ਹੀ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਿਹਾ ਕਰੋ ਤੇ ਹਮੇਸ਼ਾ ਨਿਮਰਤਾ ਵਿੱਚ ਰਹੋ, ਕਿਉਂਕਿ ਉਸ ਤੱਕ ਪਹੁੰਚਣ ਦਾ ਰਸਤਾ ਨਿਮਰਤਾ ਹੀ ਹੈ। ਸਾਨੂੰ ਵੀ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਨਿਮਰਤਾ ਵਿੱਚ ਰਹਿਣਾ ਚਾਹੀਦਾ ਹੈ, ਕਿਉਂਕਿ ਅਸੀਂ ਕੀ ਕਰਦੇ ਹਾਂ ਕਿ ਜੋ ਵੀ ਅੱਜ ਅਸੀਂ ਕੰਮ ਕਰਦੇ ਹਾਂ, ਜੇ ਕਿਤੇ ਸਾਡੀ ਕੋਈ ਚੜ੍ਹਾਈ ਹੋ ਜਾਵੇ, ਸਾਡਾ ਕਾਰੋਬਾਰ ਵੱਧ ਜਾਵੇ, ਤਾਂ ਅਸੀਂ ਆਪਦੇ ਹਉਮੈ ਦੇ ਵਿੱਚ ਆ ਕੇ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਕਿ ਆਹ ਸੇਵਾ ਮੈਂ ਕੀਤੀ, ਆਹ ਘਰ-ਬਾਰ ਮੈਂ ਬਣਾਇਆ, ਜੇ ਮੈਂ ਨਾ ਹੁੰਦਾ ਤਾਂ ਕੁਝ ਨਹੀਂ ਹੋਣਾ ਸੀ। ਪਰ ਸਾਡੇ ਸੱਚੇ ਪਾਤਸ਼ਾਹ ਜੀ ਸਾਨੂੰ ਇਹੀ ਸਮਝਾਉਂਦੇ ਨੇ ਕਿ ਉਹਨਾਂ ਨੇ ਆਪ ਪਾਤਸ਼ਾਹ ਹੋ ਕੇ ਵੀ, ਸੰਸਾਰ ਨੂੰ ਚਲਾਉਣ ਵਾਲੇ ਹੋ ਕੇ ਵੀ ਕਦੇ ਆਪਦੀ ਵਡਿਆਈ ਨਹੀਂ ਕੀਤੀ। ਉਹਨਾਂ ਉਸ ਰਿਸ਼ੀ ਨੂੰ ਵੀ ਦੱਸਿਆ ਨਹੀਂ ਕਿ ਮੈਂ ਨਾਨਕ ਹਾਂ। ਇਸੇ ਹੀ ਤਰ੍ਹਾਂ ਇਸ ਸੰਸਾਰਿਕ ਜੀਵਨ ਵਿੱਚ ਰਹਿੰਦਿਆਂ ਚੰਗੇ ਕਰਮ ਕਰੋ, ਉਹਨਾਂ ਦਾ ਫਲ ਸਾਨੂੰ ਆਪੇ ਮਿਲ ਜਾਣਾ ਹੈ, ਕਿਉਂਕਿ ਸਾਨੂੰ ਚੰਗੇ ਕਰਮ ਕਰਨ ਨਾਲ ਮਤਲਬ ਰੱਖਣਾ ਚਾਹੀਦਾ ਹੈ ਤੇ ਉਹਨਾਂ ਦਾ ਫਲ ਸਾਨੂੰ ਰੱਬ ਆਪ ਦਿੰਦਾ ਹੈ। ਪਰਮਾਤਮਾ ਕਦੇ ਵੀ ਰੱਬ ਨੂੰ, ਪਰਮਾਤਮਾ ਨੂੰ ਚੈਲੰਜ ਨਾ ਕਰੋ, ਉਹਦੀ ਰਜ਼ਾ ਨੂੰ, ਉਹਦੇ ਭਾਣੇ ਨੂੰ ਮੰਨਿਆ ਕਰੋ। ਆਪਦੇ ਹਉਮੈ ਨੂੰ ਮਾਰ ਕੇ ਕਿ ਮੈਂ ਇਹ ਕੀਤਾ, ਮੈਂ ਇਹ ਕੀਤਾ, ਇਸ ਨੂੰ ਛੱਡ ਦਿਓ, ਤਾਂ ਤੁਸੀਂ ਦੇਖਣਾ ਤੁਹਾਡੀ ਆਤਮਾ ਨੂੰ ਕਿੰਨੀ ਸ਼ਾਂਤੀ ਮਿਲਦੀ ਆ। ਕਿਉਂਕਿ ਵਾਧੂ ਦੀਆਂ ਟੈਨਸ਼ਨਾਂ, ਫਿਕਰ ਤੇ ਮੈਂ ਮੈਂ ਦੇ ਚੱਕਰ ਵਿੱਚ ਅਸੀਂ ਆਪਦੇ ਸਰੀਰ ਨੂੰ ਗਾਲਦੇ ਹਾਂ। ਪਰ ਜੇ ਇਸੇ ਵਕਤ ਦਾ ਫਾਇਦਾ ਚੁੱਕੀਏ ਤੇ ਰੱਬ ਦਾ ਨਾਂ ਸਿਮਰੀਏ, ਤਾਂ ਸਾਡਾ ਇਹ ਸੰਸਾਰ ਤੇ ਆਉਣ ਦਾ, ਮਨੁੱਖਾ ਜਨਮ ਦਾ ਮਨੋਰਥ ਵੀ ਪੂਰਾ ਹੋ ਜਾਂਦਾ ਏ ਤੇ ਸਾਨੂੰ ਇਸ ਦਾ ਫਲ ਵੀ ਬਹੁਤ ਮਿਲਦਾ ਹੈ। ਇਸ ਲਈ ਜੇ ਸਾਡੀ ਵੀ ਕੋਈ ਇੱਛਾ ਪੂਰੀ ਨਹੀਂ ਹੁੰਦੀ ਤਾਂ ਅਸੀਂ ਇਹ ਨਹੀਂ ਕਹਿਣਾ ਕਿ ਪਰਮਾਤਮਾ ਸਾਡੀ ਇੱਛਾ ਨਹੀਂ ਪੂਰੀ ਕਰਦਾ, ਸਾਡੀ ਸੁਣਦਾ ਨਹੀਂ, ਪਤਾ ਨਹੀਂ ਸਾਡੇ ਨਾਲ ਇਸ ਦਾ ਕੀ ਵੈਰ ਹੈ, ਕਿਉਂਕਿ ਬਹੁਤ ਸਾਰੇ ਭੈਣ ਭਰਾ ਇਸ ਤਰ੍ਹਾਂ ਕਰਨ ਲੱਗ ਜਾਂਦੇ ਆ। ਤੁਸੀਂ ਉਸ ਵਾਹਿਗੁਰੂ ਨੂੰ ਯਾਦ ਰੱਖੋ, ਉਹਦਾ ਨਾਮ ਚੇਤੇ ਰੱਖੋ, ਉਸ ਨੂੰ ਚੇਤਾ ਰੱਖੋ, ਨਾਮ ਸਿਮਰਨ ਕਰਦੇ ਰਹੋ। ਉਹਦਾ ਫਲ ਜਿਹੜਾ ਇੱਕ ਨਾ ਇੱਕ ਦਿਨ ਤੁਹਾਨੂੰ ਜ਼ਰੂਰ ਮਿਲੂਗਾ, ਕਿਉਂਕਿ ਜੋ ਵੀ ਪਰਮਾਤਮਾ ਕਰਦੇ ਨੇ ਚੰਗਾ ਹੀ ਕਰਦੇ ਨੇ। ਉਹਨਾਂ ਨੇ ਸਾਡੇ ਲਈ ਕੁਝ ਚੰਗਾ ਸੋਚਿਆ ਹੁੰਦਾ ਹੈ। ਉਸ ਦੁੱਖ ਦੇ ਪਿੱਛੇ ਵੀ, ਜੋ ਦੁੱਖ ਸਾਨੂੰ ਅੱਜ ਦੁੱਖ ਲੱਗਦਾ ਹੈ, ਉਹਦੇ ਪਿੱਛੇ ਵੀ ਕੋਈ ਸਾਡਾ ਭਲਾ ਹੀ ਛੁਪਿਆ ਹੁੰਦਾ ਹੈ। ਇਸ ਲਈ ਉਸ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਸਗੋਂ ਉਸ ਦੇ ਹੁਕਮ ਨੂੰ ਮੰਨਣਾ ਚਾਹੀਦਾ ਹੈ ਤੇ ਉਸ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਜੋ ਕੁਛ ਕਰ ਰਿਹਾ ਹੈ ਪਰਮਾਤਮਾ ਚੰਗਾ ਹੀ ਕਰ ਰਿਹਾ ਹੈ ਤੇ ਸਾਡਾ ਉਹ ਕਦੇ ਵੀ ਬੁਰਾ ਨਹੀਂ ਕਰੇਗਾ। ਹਮੇਸ਼ਾ ਹੀ ਵਿਸ਼ਵਾਸ ਰੱਖ ਕੇ ਚੱਲੋ, ਆਪੇ ਹੀ ਜਿਹਨੇ ਸਾਨੂੰ ਇਸ ਦੁਨੀਆ ਤੇ ਲਿਆਂਦਾ ਹੈ ਉਹਨੇ ਸਾਡੇ ਬਾਰੇ ਜ਼ਰੂਰ ਹੀ ਕੁਝ ਨਾ ਕੁਝ ਸੋਚਿਆ ਹੋਊਗਾ, ਸਾਡਾ ਹਮੇਸ਼ਾ ਹੀ ਭਲਾ ਹੀ ਹੋਊਗਾ। ਤਾਂ ਸਾਧ ਸੰਗਤ ਜੀ, ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਕਮੈਂਟ ਬਾਕਸ ਵਿੱਚ ਵੀ ਵਾਹਿਗੁਰੂ ਜੀ ਜਾਂ ਫਿਰ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜ਼ਰੂਰ ਲਿਖ ਕੇ ਆਉਣਾ ਜੀ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।